ਅੰਦਰੋਂ ਤਾਂ ਹਜੇ ਮੈਂ ਤੁਹਾਨੂੰ ਦਿਖਾਇਆ ਨਹੀਂ ਵੀ ਅੰਦਰੋਂ ਇਹ ਕਿਵੇਂ ਦਾ ਵਾ। ਅੰਦਰੋਂ ਜਦੋਂ ਆਪਾਂ ਗੇਟ ਖੋਲਾਂਗੇ ਤਾਂ ਤੁਸੀਂ ਦੇਖੋ ਬਾਈ, ਕਮਾਲ ਆ। ਆਹ ਦੇਖੋ, ਇਧਰਲੇ ਪਾਸੇ ਸੋਫੇ ਲੱਗੇ ਹੋਏ ਆ, ਐਲ ਈ ਡੀ ਲੱਗੀ ਹੋਈ ਆ ਵੱਡੀ, ਤੇ ਇਧਰਲੇ ਪਾਸੇ ਤੁਸੀਂ ਦੇਖੋ ਬਾਈ, ਕਮਾਲ ਹੋਈ ਪਈ ਆ। ਸਾਰਾ ਪਿੰਡ ਦਾ ਵਿਊ ਦੇਖ ਸਕਦੇ ਹੋ ਇੱਥੇ ਬੈਠੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਇਸ ਟਾਈਮ ਬਾਈ ਮੈਂ ਪਿੰਡ ਤੋਲੇਵਾਲ ਦੇ ਵਿੱਚ ਖੜਾ। ਇਹ ਮਲੇਰਕੋਟਲੇ ਮਲੇਰਕੋਟਲੇ ਜ਼ਿਲ੍ਹੇ ਦਾ ਪਿੰਡ ਹੀ ਵੀਰੇ, ਮਲੇਰਕੋਟਲੇ ਜ਼ਿਲ੍ਹੇ ਦਾ ਪਿੰਡ ਹੈ ਜੀ ਪਿੰਡ ਤੋਲੇਵਾਲ। ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਪਿੰਡ ਦਾ ਪੰਚਾਇਤ ਘਰ ਹੈ। ਤੁਸੀਂ ਇੱਕ ਵਾਰ ਤੁਸੀਂ ਹੈਰਾਨ ਮੰਨ ਜਾਓਗੇ ਯਾਰ, ਪੰਚਾਇਤ ਘਰ ਕਿਵੇਂ ਹੋ ਸਕਦਾ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਪੰਚਾਇਤ ਘਰ ਤੁਸੀਂ ਦੇਖੇ ਹੋਣਗੇ ਵੀ ਹਨਾ ਪੁਰਾਣੇ ਟਾਈਪ ਦੇ ਆ, ਜਿਵੇਂ ਹਨਾ ਪਿੰਡ ਦੇ ਵਿੱਚ ਹੁੰਦਾ ਸੀ, ਪਰ ਇਹ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ ਪੰਚਾਇਤ ਘਰ ਬਣਾਇਆ, ਮਾਡਰਨ ਜ਼ਮਾਨੇ ਦਾ ਪੰਚਾਇਤ ਘਰ ਬਣਾਇਆ ਪਿੰਡਾਂ ਵਾਲੇ ਨੇ, ਕਮਾਲ ਕੀਤੀ ਪਈ ਆ। ਪਹਿਲਾਂ ਤਾਂ ਮੈਂ ਤੁਹਾਨੂੰ ਇੱਧਰੋਂ ਇੱਧਰਲੇ ਪਾਸੋਂ ਦਿਖਾਉਣਾ। ਆਹ ਦੇਖੋ, ਆਹ ਪਿੰਡ ਹੈ ਜੀ ਸਾਰਾ ਹਨਾ, ਤੇ ਇੱਧਰਲੇ ਪਾਸੇ ਪੰਚਾਇਤ ਘਰ ਪਿੰਡ ਦੇ ਵਿੱਚ ਐਂਟਰ ਹੋਣ ਸਾਰ ਹੀ ਤੁਹਾਨੂੰ ਦੇਖਣ ਨੂੰ ਮਿਲੂਗਾ। ਸਾਨੂੰ ਵੀ ਇਹ ਚੀਜ਼ ਨੇ ਹੈਰਾਨ ਕੀਤਾ ਸੀ, ਦੇਖ ਕੇ ਉਤਰੇ ਯਾਰ ਵੀ ਇਹ ਕੀ ਚੀਜ਼ ਬਣਾਈ ਹੈ। ਫਿਰ ਮੈਂ ਬਾਈ ਨੂੰ ਪੁੱਛਿਆ, ਬਾਈ ਕਹਿੰਦੇ ਇਹ ਪੰਚਾਇਤ ਘਰ ਹੈ, ਉੱਤੇ ਪੰਜਾਬ ਲਿਖਿਆ ਹੋਇਆ, ਥੱਲੇ ਪਿੰਡ ਦਾ ਨਾਮ ਹੈ। ਤੇ ਇੱਧਰਲੇ ਪਾਸੇ ਤੁਸੀਂ ਦੇਖੋ ਬਾਈ, ਆ ਕੁਰਸੀਆਂ ਕੁਰਸੀਆਂ ਪਈਆਂ ਜੇ ਕਿਸੇ ਨੇ ਬਾਹਰ ਬੈਠਣਾ। ਅੰਦਰੋਂ ਤਾਂ ਹਜੇ ਮੈਂ ਤੁਹਾਨੂੰ ਦਿਖਾਇਆ ਨਹੀਂ ਵੀ ਅੰਦਰੋਂ ਇਹ ਕਿਵੇਂ ਦਾ ਵਾ। ਅੰਦਰੋਂ ਜਦੋਂ ਆਪਾਂ ਗੇਟ ਖੋਲਾਂਗੇ ਤਾਂ ਤੁਸੀਂ ਦੇਖੋ ਬਾਈ, ਕਮਾਲ ਆ। ਆਹ ਦੇਖੋ, ਇਧਰਲੇ ਪਾਸੇ ਸੋਫੇ ਲੱਗੇ ਹੋਏ ਆ, ਐਲ ਈ ਡੀ ਲੱਗੀ ਹੋਈ ਆ ਵੱਡੀ, ਤੇ ਇਧਰਲੇ ਪਾਸੇ ਤੁਸੀਂ ਦੇਖੋ ਬਾਈ, ਕਮਾਲ ਹੋਈ ਪਈ ਆ। ਸਾਰਾ ਪਿੰਡ ਦਾ ਵਿਊ ਦੇਖ ਸਕਦੇ ਹੋ ਇੱਥੇ ਬੈਠੇ। ਕੋਈ ਪੰਚਾਇਤ ਨੇ ਕੋਈ ਮੀਟਿੰਗ ਕਰਨੀ ਹੁੰਦੀ ਹੈ, ਇੱਥੇ ਬੈਠ ਬੂਠ ਕੇ ਸਾਰਾ ਕੁਝ ਹੋ ਜਾਂਦਾ। ਤੇ ਇਧਰਲੇ ਪਾਸੇ ਬੋਰਡ ਬੂਡ ਸਾਰਾ, ਆਹ ਬੈੱਡ ਲੱਗਿਆ ਹੋਇਆ ਛੋਟਾ ਇੱਕ ਦੀਵਾਨ ਬੈੱਡ। ਬਹੁਤ ਕਮਾਲ ਦਾ ਪੰਚਾਇਤ ਘਰ ਬਣਿਆ ਹੋਇਆ ਬਾਈ। ਮੈਂ ਕਹਿੰਦਾ ਯਾਰ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਐਵੇਂ ਦਾ ਪੰਚਾਇਤ ਘਰ ਨਹੀਂ ਦੇਖਿਆ। ਮੈਂ ਬਹੁਤ ਸੋਹਣੇ ਸੋਹਣੇ ਪਿੰਡ ਵੀ ਦਿਖਾਏ ਆ ਵੀ ਆਹ ਪਿੰਡ ਨੇ ਇੰਨਾ ਖਰਚਾ ਕੀਤਾ, ਪਿੰਡ ਨੇ ਆਹ ਇੰਨਾ ਕੀਤਾ, ਬਹੁਤ ਕਮਾਲ ਕਮਾਲ ਦੇ ਪਿੰਡ ਪੰਜਾਬ ਦੇ ਵਿੱਚ ਪਏ ਆ, ਪਰ ਇਹ ਪਿੰਡਾਂ ਨੇ ਬਈ ਆ ਪੰਚਾਇਤ ਘਰ ਤੇ ਬਹੁਤ ਸੋਹਣਾ ਚੀਜ਼ ਬਣਾਈ। ਇਹਨੂੰ ਆਪਾਂ ਖਰਚਾ ਨਹੀਂ ਕਹਿ ਸਕਦੇ, ਖਰਚਾ ਆਪਾਂ ਕਹਿੰਦੇ ਆ ਵੀ ਹਾਂ ਯਾਰ ਇਹ ਇਹ ਚੀਜ਼ ਲੋੜ ਲੋੜ ਪੈਂਦੀ ਚੀਜ਼ ਕੀਤੀ ਵੀ ਹਾਂ ਇਹ ਚੀਜ਼ ਦੀ ਲੋੜ ਆ ਨਾ, ਜਾਂ ਵੀ ਪਿੰਡ ਨੂੰ ਸੋਹਣਾ ਦਿਖਾਉਣ ਖਾਤਰ, ਕਿਉਂਕਿ ਇੱਕ ਬਣਿਆ ਇਹ ਨਾਭੇ ਰੋਡ ਤੇ ਹੈ ਨਾ, ਨਾਭੇ ਰੋਡ ਤੇ ਨਾਭੇ ਨੂੰ ਜਾਂਦੇ ਆਪਾਂ ਮਲੇਰਕੋਟਲੇ ਤੋਂ ਤਾਂ ਪਿੰਡ ਆਉਂਦਾ ਤੋਲੇ ਵਾਲਾ, ਉਸ ਪਿੰਡ ਦਾ ਇਹ ਪੰਚਾਇਤ ਘਰ ਆ। ਉੱਪਰ ਲੈਂਪ ਲੁੰਪ ਦੇਖੋ ਕਿੰਨੇ ਸੋਹਣੇ ਲੱਗੇ ਹੋਏ ਆ ਯਾਰ। ਆਹ ਦੇਖੋ ਤੁਸੀਂ ਬਾਰੀਆਂ ਬੂਰੀਆਂ। ਮੈਂ ਕਹਿੰਦਾ ਯਾਰ, ਮੈਨੂੰ ਪਹਿਲਾਂ ਐਂ ਲੱਗਿਆ ਵੀ ਕਿਸੇ ਨੇ ਲੋਕੇਸ਼ਨ ਬਣਾਈ ਹੋਈ ਆ ਵਿਆਹ ਵੂ ਵੀ ਵੀਡੀਓ ਵੀਡੀਓ ਬਣਾਉਣ ਵਾਸਤੇ ਵਿਆਹ ਵੂ ਵਾਲੀਆਂ, ਪਰ ਨਹੀਂ, ਫਿਰ ਸਾਨੂੰ ਬਾਈ ਨੇ ਦੱਸਿਆ ਵੀ ਬਾਈ ਇਹ ਪੰਚਾਇਤ ਘਰ ਹੈ, ਇਹ ਕੋਈ ਉੱਦਾਂ ਦਾ ਸਿਸਟਮ ਨਹੀਂ ਹੈਗਾ। ਹੁਣ ਆਪਾਂ ਬਾਹਰ ਚੱਲਦੇ ਆਂ ਤੇ ਤੁਹਾਨੂੰ ਦਿਖਾਉਣੇ ਆ ਬਈ ਕੀ ਸਿਸਟਮ ਹੈ। ਤੇ ਆਹ ਦੇਖੋ ਬਾਈ, ਕੁਰਸੀਆਂ ਕੁਰਸੀਆਂ ਪਈਆਂ ਹੋਈਆਂ ਨੇ, ਤੇ ਹਰੇਕ ਬੰਦਾ ਇੱਥੇ ਆ ਕੇ ਮੰਨ ਕੇ ਚੱਲੋ ਪਿੰਡ ਦਾ ਜਦੋਂ ਜੀ ਕਰਦਾ ਬੈਠ ਜਾਂਦਾ, ਇਹ ਖੁੱਲ੍ਹਾ ਹੀ ਰਹਿੰਦਾ ਹਨਾ। ਤੇ ਬਾਕੀ ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ। ਇਧਰਲੇ ਪਾਸੋਂ ਵੀ ਤੁਸੀਂ ਦੇਖੋ ਬਾਈ, ਬਾਰੀਆਂ ਬੂਰੀਆਂ, ਸਿਰਾ ਗੱਲਬਾਤ ਹੈ। ਤੁਹਾਨੂੰ ਮੈਂ ਦਿਖਾਉਣਾ ਚਾਰੇ ਪਾਸੋਂ ਘੁੰਮ ਕੇ।
ਤੇ ਇਹ ਪੰਚਾਇਤ ਘਰ ਹੈ ਅੱਜ ਦੇ ਜ਼ਮਾਨੇ ਦਾ, ਇਹ ਮਾਡਰਨ ਪੰਚਾਇਤ ਘਰ ਇਹਨੂੰ ਆਪਾਂ ਕਹਿ ਸਕਦੇ ਹਾਂ। ਤੇ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ ਵੀ ਤੁਹਾਡੇ ਪਿੰਡ ਦੇ ਪੰਚਾਇਤ ਘਰ ਦਾ ਕੀ ਸਿਸਟਮ ਵੀ ਕਿਹੋ ਜਿਹਾ ਤੁਹਾਡੇ ਪਿੰਡ ਦੇ ਵਿੱਚ ਬਣਿਆ ਹੋਇਆ। ਹੋ ਸਕਦਾ ਕਿਸੇ ਹੋਰ ਪਿੰਡ ਦੇ ਵਿੱਚ ਹੋਵੇ, ਪਰ ਆਹ ਪਿੰਡਾਂ ਵਾਲੇ ਸਿਰਾ ਕਰਵਾਇਆ ਪਿਆ। ਤੇ ਮੈਨੂੰ ਸੱਚੀ ਐਂ ਲੱਗਿਆ ਸੀ, ਅਸੀਂ ਲੰਘ ਰਹੇ ਸੀ ਨਾਭੇ ਨੂੰ, ਸਾਨੂੰ ਐਂ ਲੱਗਿਆ ਵੀ ਯਾਰ ਕਿਸੇ ਬਈ ਕਿਸੇ ਨੇ ਲੋਕੇਸ਼ਨ ਬਣਾਈ ਹੈ ਨਾ ਵਿਆਹ ਵੂ ਕਰਾਉਣ ਖਾਤਰ, ਬਈ ਵਿਆਹ ਵੂ ਵਾਲੀਆਂ ਵੀਡੀਓ ਜਿਵੇਂ ਪ੍ਰੀ ਵੈਡਿੰਗਾਂ ਹੁੰਦੀਆਂ ਉਹਦੀ ਖਾਤਰ, ਪਰ ਨਹੀਂ, ਇਹ ਪੰਚਾਇਤ ਘਰ ਹੈ। ਸੋ ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਤੁਸੀਂ ਦੱਸੋ ਵੀ ਇਹ ਤੁਹਾਨੂੰ ਕਿਵੇਂ ਦਾ ਲੱਗਿਆ। ਧੰਨਵਾਦ।